ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਹਾਂਜੀ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਬਈ, ਨਾਮ ਮੇਰਾ ਕਮਲ ਆ, ਪਿੰਡ ਸੇਲਬਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨਾਮ ਤੇ ਐਡਰੈਸ ਬੋਲ ਦਿਓ। ਨੇੜੇ ਪਿੰਡ ਦੇ?
ਨੇੜੇ ਇਧਰਲੇ ਪਾਸੇ ਰਾਮਪੁਰ ਵਾਲੇ ਪਾਸੇ ਦਾ ਸਿਧਾਣਾ ਤੇ ਕੋਲੋਕੇ, ਇੱਧਰ ਸਲਾਦਪੁਰ ਵਾਲੇ ਪਾਸੇ ਭਾਈ ਰੂਪਾ ਬੁਰਜ ਗਿੱਲ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਿਆਸੀ ਤਿੰਨ ਸੌ ਤੇਰਾਂ।
ਹੂੰ, ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਤੀਜਾ ਸੂਆ ਸੂਈ ਆ ਬਾਈ। ਇਹ ਬਸ ਐ ਮੰਨੋ ਵੀ ਅੱਧਾ ਕੁ ਘੰਟਾ ਹੋਇਆ ਸੂਈ ਨੂੰ।
ਅੱਧਾ ਘੰਟਾ ਹੋ ਗਿਆ। ਬੱਚਾ ਕੀ ਦੇਤਾ?
ਬੱਚਾ ਵੀਰੇ
ਬੱਚਾ ਦੇਤਾ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਅਹ ਹਜੇ ਕੱਢਿਆ ਨਹੀਂ ਬਾਈ।
ਕੱਢਿਆ ਨਹੀਂ ਹਜੇ।
ਨਹੀਂ ਹਜੇ ਕੱਢਿਆ ਬਾਈ।
ਠੀਕ ਹੈ ਬਾਈ। ਕਿੰਨਾ ਕੁ ਦੁੱਧ ਦਿੰਦੀ ਆ ਐਸਟੀਮੇਟ ਬਾਈ?
ਦੁੱਧ ਆਪਣੀ ਘਰ ਦੀ ਗਾਂ ਇਹ, ਤੇ ਬੱਤੀ ਤੇ ਤੀਹ ਲੀਟਰ ਦੁੱਧ ਬੜੇ ਆਰਾਮ ਨਾਲ ਦੇ ਦਿੰਦੀ ਆ।
ਹੂੰ, ਠੀਕ ਹੈ ਬਾਈ।
ਤੇ ਮਾੜਾ ਮੋਟਾ ਚਲੋ ਹੁਣ ਇੱਕ ਉੱਨੀ ਇੱਕੀ ਹੋ ਜਾਂਦੇ ਤਾਂ ਆਪਾਂ ਤੀਹ ਲੀਟਰ ਦੀ ਗਾਰੰਟੀ ਦੇ ਦਾਂਗੇ ਜਮਾ।
ਠੀਕ ਹੈ ਬਾਈ। ਤੀਹ ਲੀਟਰ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰਾਜੀ ਆ, ਆਰਡਰ ਕਮਾਲ ਦਾ।
ਸਟ੍ਰਾਈਕਰ ਦਾ ਸੀਮਨ ਲਾਇਆ ਸੀ ਆਪਾਂ ਆਪ ਹੀ, ਬੱਚਾ ਆ ਗਿਆ।
ਠੀਕ ਆ, ਬੱਚਾ ਬਹੁਤ ਚੰਗਾ ਦਿੱਤਾ ਹਨਾ।
ਹਾਂ
ਹੂੰ, ਠੀਕ ਆ ਬਾਈ। ਧਾਰਾ ਮਾਰ ਦੋ ਬਾਈ, ਕੋਈ ਚੱਕਰ ਨਹੀਂ, ਧਾਰਾ ਮਾਰ ਦਿੰਦੇ ਆ ਬਾਈ, ਧਾਰਾ ਮਾਰ ਕੇ ਦਿਖਾਣੇ। ਚਵਾਈ ਚੁਈ ਚੰਗੀ ਆ?
ਬਈ, ਇੱਕ ਨੰਬਰ ਆ, ਤੁਹਾਨੂੰ ਦਿਖਾਈ ਦਿੰਨੇ ਆ।
ਇੱਕ ਨੰਬਰ ਆ, ਠੰਡੀ ਬਹੁਤ ਆ ਨਾ, ਲੈ ਜਿਵੇਂ ਮਰਜੀ ਬਾਈ। ਚੋਣ ਦੇਖੋ ਬਾਈ, ਚੋਣ ਬੜਾ ਚੰਗਾ ਕਰਮ ਵਾਲੀ ਗੱਲ, ਕਿਆ ਬਾਤ ਆ। ਹੂੰ, ਲੈ ਬਈ ਚਵਾਈ ਚੁਈ ਬੜੀ ਚੰਗੀ ਆ ਬਾਈ, ਜਿਵੇਂ ਮਰਜੀ ਲੈ ਚੋਈ ਚੱਲ, ਕੋਈ ਚੱਕਰ ਨਹੀਂ। ਕਹਿੰਦੀ ਕਰਮ ਵਾਲੀ ਕੋਈ ਨਹੀਂ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀ।
ਆਪਣੀਆਂ ਬੁੜੀਆਂ ਬਈ ਦੋਨੇ ਪਾਸੇ ਬਹਿ ਗਈ ਚੋਂਦੀਆਂ ਧਾਰ।
ਓਕੇ ਬਾਈ, ਬਸ ਛੱਡ ਦੇ ਬਾਈ। ਓਕੇ ਆ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ, ਫੇਸ ਚੰਗਾ। ਖੋਲੀ ਬਾਈ, ਤੋਰ ਕੇ ਲਾਇਆ। ਸੂਈ ਸਵਾਈ ਆ ਬਾਈ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਜੇਰ ਵੀ ਬਾਈ ਪੈ ਜਾਣੀ, ਹੁਣੀ ਸੂਈ ਆ ਹਜੇ, ਬੌਲਾ ਵੀ ਬਾਈ ਕਹਿੰਦਾ ਆਪਾਂ ਕੱਢਿਆ ਨਹੀਂ ਹਜੇ।
ਅੱਜ ਜਦੋਂ ਮੈਂ ਤੈਨੂੰ ਫੋਨ ਕੀਤਾ ਬਾਈ, ਬਸ ਉਦੋਂ ਵੀਹਾਂ ਕੁ ਮਿੰਟਾਂ ਬਾਅਦ ਸੂਪੀ ਪਤਾ ਵੀ ਇੱਧਰ ਦੇਖੀ ਆ ਕੇ।
ਹੂੰ, ਠੀਕ ਆ ਬਾਈ। ਠੀਕ ਆ, ਠੀਕ ਆ। ਹੂੰ, ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਵੀਰੇ ਅੱਸੀ ਹਜ਼ਾਰ ਰੁਪਇਆ।
ਮਾਨਤਾਨ ਹੋ ਜੇ।
ਹਾਂਜੀ ਵੀਰੇ, ਜ਼ਰੂਰ ਹੋ ਜੂ।
ਠੀਕ ਹੈ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਥੋੜਾ ਬੱਚੇ ਦਾ ਕਰਦੀ ਆ।
ਤੋਰ ਦੇ ਵੀਰੇ, ਮਾੜੀ ਲੰਮੀ ਤੋਰ। ਕੱਦ ਚੰਗਾ ਬਈ, ਰੰਗ ਰੂਪ ਚੰਗਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ ਬਈ। ਤੇ ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਬਾਈ ਨੇ ਦੱਸਿਆ ਵੀ ਸਟ੍ਰਾਈਕਰ ਦਾ ਸੀਮਨ, ਸਟ੍ਰਾਈਕਰ ਦਾ ਹੀ ਲਾਇਆ ਸੀ ਬਾਈ ਸੀਮਨ।
ਹਾਂਜੀ ਹਾਂ,
ਹੂੰ, ਚੰਗਾ ਸੀਮਨ ਲਾਇਆ ਸੀ। ਤੋਰਾ ਤਾਰਾ ਦੇਖੋ ਬਾਈ ਕਮਾਲ ਦਾ। ਮੁੱਲ ਅੱਸੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਚੰਗੀ ਆ ਵੀਰੇ।
ਧੰਨਵਾਦ। ਠੀਕ ਹੈ ਬਾਈ।